ਪੰਜਾਬ ਦੇ ਜਿਹੜਾ ਲੋਕ ਸਭ ਤੋਂ ਪਹਿਲਾਂ ਗੱਡ ਵੱਜ ਕੇ ਫਤਿਹ ਦੇ ਸਾਹ ਪਾਏ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਭਾਪੀ ਕਿਸਾਨ ਜਿਹੜੇ ਨੇ ਕ੍ਰਾਂਤੀਕਾਰੀ ਦੇ ਜਨਰਲਸ ਕਰਤਾ ਦਾ ਸਖਗੰਧਾਤਾ ਦਾ ਦੇ ਉੱਤੇ ਐਨਆਈਏ ਦੀ ਨੇੜੁੰਦਿਆ ਕਾ ਬੁੱਤ ਲਾਸ਼ੀ ਲੀ ਗਿਆ ਅੰਬਿਆ ਸਮਾਨ ਚਾਕੇ ਲੈ ਲੰਦੇ ਆ ਇਹ ਕੋਈ ਨਵਾਂ ਵਰਤਾਰਾ ਨਹੀਂ ਆ ਇਹ ਕਈ ਦਹਾਕਿਆਂ ਤੋਂ ਲੈ ਕੇ ਲਗਾਤਾਰ ਦੇਸ਼ ਵਿੱਚੀਆਂ ਨੇ ਚਾਹੇ ਐਮਆਈਏ ਹੋਵੇ ਚਾਹੇ ਈਡੀ ਹੋਵੇ ਚਾਹੇ ਸੀਬੀਆਈ ਹੋਵੇ ਇਹਨਾਂ ਨੂੰ ਇਹ ਸਰਕਾਰਾਂ ਵੱਲੀਆਂ ਆਈਆਂ ਨੇ ਸੁਆਸ ਵੇਲੇ ਜਿੰਨੀਆਂ ਸੰਸਦਾਂ ਜਾਂਸੀਆ ਨੇ ਉਹ ਮੋਦੀ ਦੇ ਪਿਛਰੇ ਦਾਪੋਤਾ ਨੇ ਇਹਨਾਂ ਏਜੰਸੀਆਂ ਨੂੰ ਵਰਤਿਆ ਇੱਕ ਨ ਦੇ ਖਿਲਾਫ ਜਾ ਰਿਆ ਜਿਵੇਂ ਸ਼ਿਸ਼ਾ ਸ਼ਕਾ ਪਰ ਲੋਕ ਨੇ ਲਾਮ ਵਾਲੇ ਲੋਕ ਨੇ ਆਪਣੇ ਲੋਕਾਂ ਲਈ ਆਪਣੇ ਹੱਕਾਂ ਲਈ ਆਪਣੀ ਧਰਤੀ ਲਈ ਆਪਣੀ ਕੌਮ ਲਈ ਉਹਨਾਂ ਦੇ ਖਿਲਾਫ ਲਗਾਤਾਰ ਰੇ ਰੇਦਾ ਹੋ ਰਹੀਆਂ ਨੇ ਸਭ ਤੋਂ ਜ਼ਿਆਦਾ ਪਿਛਲੇ 10 ਸਾਲਾਂ ਦੇ ਵਿੱਚ ਦੋ ਸੂਬਿਆਂ ਜਾਦੇ ਹੋਈਆਂ ਨੇ ਪਹਿਲਾ ਪੰਜਾਬ ਤੇ ਦੂਜਾ ਬੰਗਾਲ ਕਿਉਂਕਿ ਬੰਗਾਲੀ ਲੋਕਾਂ ਨੇ ਪੰਜਾਬੀ ਲੋਕਾਂ ਦਾ ਇਤਿਹਾਸ ਰਿਹਾ ਹੈ ਕਿ ਜਦੋਂ ਜਦੋਂ ਜ਼ਰੂਰ ਹੋਇਆ ਇਹਨਾਂ ਲੋਕਾਂ ਨੇ ਜੋ ਦਾ ਟਕਰਾ ਬੜੀ ਗ੍ਰਿਵਿੜਤਾ ਰਿਕਾਰ ਨਾਲ ਕੀਤਾ ਅੱਜ ਵੀ ਘਟਨਾ ਹੈ ਅੱਜ ਭਾਈਆਂ ਨੂੰ ਪਾਸ ਸਿੰਘ ਦੇ ਚਾਚੇ ਦੇ ਘਰ ਇਹਨੇ ਹੋਈਆ ਉਹਦੀ ਚਾਚੀ ਨੂੰ ਗੱਪਾਂ ਕਰਕੇ ਕਬਾਈ ਉਹਨੇ ਲਗਾ ਤਾਰ ਪੜਕੇ ਤੋਂ ਲੈ ਕੇ ਕੁਛ ਵਿੱਚ ਕੀਤੀ ਜਾ ਰਹੀ ਆ ਅੱਜ ਇੱਕ ਵਿਸ਼ੜਾ ਮੱਕਾ ਸੇ ਮੁਸਾਫਰ ਲੋਕਾਂ ਦੇ ਵਿੱਚ ਬਹਿਸ ਪਾਉਣ ਦੀ ਲਾਡ ਆ ਰਹੀਆਂ ਨੇ ਜਿਸ ਤਰ੍ਹਾਂ ਦੇ ਨਾਲ 80 90 ਲਾਖ ਦੇ ਵਿੱਚ ਆ ਸੜਨਾ ਬਿਜਲੀਆਂ ਗਿਆ ਇਸ ਤਰ੍ਹਾਂ ਦੇ ਨਾਲ ਯਾਦੀਆਂ ਰਹਿਆਂ ਜਿਵੇਂ ਕਿ ਅੱਜ ਰਾਈ ਖਾਣੇ ਤੋਂ ਜਾ ਕੇ ਵੱਖ-ਵੱਖ ਹਮਦਰ ਜਾ ਕੇ ਉਹੀ ਦੌਰ ਜਿਹੜਾ ਦੁਬਾਰੇ ਸ਼ੁਰੂ ਹੋ ਗਿਆ ਚਾਹੇ ਨੀ ਪਸਦ ਕੀਤੀ ਜਾ ਰਹੀ ਆ। ਸੋਕਾ ਹੋ ਚਿਹਰਾ ਨੂੰ ਸੱਜੇ ਪੱਖੀ ਵਾਲੇ ਚਿਹਰਾ ਨੂੰ ਖੱਬੇ ਪੱਖੀ ਆ। ਹੁਣੇ ਸਮਾ ਸੋਚਣ ਦਾ ਨਹੀਂ ਹੈਗਾ। ਹੁਣੇ ਸਮਾ ਇਕੱਠੇ ਹੋ ਕੇ ਇੰਨਾ ਖਿਲਾਫ ਮੋਰਚਾ ਖੋਲਣ ਦੀ ਲੋੜ ਆ, ਲੰਬੀ ਲੋੜ ਆ। ਜਿੱਥੇ ਕਿਤੇ ਵੀ ਪੈਨੈਡ ਮੇਦ ਹੁੰਦੀ ਆ, ਇਹਦੀ ਮੇਦ ਹੁੰਦੀ ਆ। ਤੁਸੀਂ ਵੀ ਆਈ ਆਉਂਦੀ ਆ। ਜਗੋਂ ਬਬਾ ਲੱਗਦਾ। ਨਾਲ ਬਾਇ ਦੁੱਤੀ ਨਾ ਪਾਰ ਕਰੋ ਪਹੁੰਚ ਜਾ ਕਰੋ ਤਿੰਨੇ ਵਾਰ ਯਾਦ ਰੱਖਿਓ ਕੱਲੇ ਕੱਲੇ ਨੂੰ ਖੇਰ ਕੇ ਕੱਲੇ ਕੱਲੇ ਨੂੰ ਕਾਢ ਕੇ ਐਸ ਤਰੀਕੇ ਨਾਲ ਹੀ ਜਿੱਨਾਂ ਦੇ ਬੰਦ ਵੀ ਕਰ ਲਗੇ ਐਨਐਸਏ ਵੀ ਲਾਉਣਗੇ ਯੂਐਫੀ ਵੀ ਲਾਉਣਗੇ ਆ ਮਾਰਵੀ ਚੁਕੜੀ ਵਧੀ ਆ ਰਹਾ ਗਾਂਧੀ ਨੇ ਅਮਰੀਕਾ ਦੇ ਵਿੱਚ ਇਹ ਭਾਰਤ ਦੇ ਵਿੱਚ ਘੱਟ ਗਣਤੀਆਂ ਸੁਰੱਖਿਤ ਨਹੀਂ ਹੈਗੀਆਂ ਸਿੱਖਾਂ ਦੇ ਕਰੇ ਦੀ ਗੱਲ ਕੀਤੀ ਸਿੱਖਾਂ ਦੀ ਤੱਕ ਦੀ ਗੱਲ ਕੀਤੀ ਆ ਤਾਂ ਜਿੰਨੇ ਵੀ ਅchre ਖੋਤੀ ਸੋਹ ਤੱਕ ਆਪਣੇ ਆਪ ਨੂੰ ਸ਼ੱਕ ਹੁੰਦੇ ਆ ਜਿੰਨਾ ਦੇ ਸਰਦਸਾਏ ਹੋਏ ਨੇ ਪੱਕਾ ਦੇ ਵਿੱਚ ਉਹਨਾਂ ਨੂੰ ਦੇਖੋ ਕਿਵੇਂ ਨੱਚਾ ਲੱਗੀਆਂ ਕਿਵੇਂ ਉਹਨਾਂ ਨੇ ਫੁਰਕਾ ਹੱਥ ਆ ਕੀਤੀ ਕਿਰੇ ਬਿਆਨ ਕਾਸਤਾਂ ਦੇ ਸਿੱਖਾਂ ਦੇ ਉੱਤੇ ਜਿਹੜਾ ਉਹਨਾਂ ਦੀ ਕਿਸਾਨ ਨੂੰ ਖਤਮ ਕਰਦੇ ਸੀ ਜਿਵੇਂ ਅੱਜ ਵੀ ਕਹਿੰਦੇ ਆ ਜਿਨ੍ਹਾਂ ਨੂੰ ਅੱਜ ਵੀ ਪ੍ਰੇਖਿਆ ਉਹ ਆਪ ਸੋਚ ਲਓ ਕਿ ਪਿਛਲੇ 10 ਸਾਲਾਂ ਚ ਮੋਦੀ ਹਕੂਮਤ ਦੇ ਦੌਰਾਨ ਭਾਰਤ ਦੇ ਅੰਦਰ 14 ਗੁਰੂ ਘਰ ਟਾਏ ਗਏ ਆ ਜਿਨ੍ਹਾਂ ਚ 11 ਗੋਦਰੀ ਮੱਗੂ ਮੱਤ ਤੇ ਹੋਰ ਗੁਰੂ ਘਰ ਨੇ ਇਹ ਐ ਮੈਟਰ ਦੇ ਜਿਹੜੇ ਤੇ ਫਸ ਜਾਂਦੇ ਆ ਤੁਹਾਡੀ ਤਲਵਾਰ ਹਾ ਲੀ ਜਾਂਦੀ ਹੈ ਸਾਡੇ ਸਕੂਲਾਂ ਦੇ ਵਿੱਚ ਜਵਾਕਾਂ ਦੇ ਕਰੇ ਲਾ ਲੈ ਜਾਂਦੇ ਨੇ ਸਾਡੇ ਸਕੂਲਾਂ ਦੇ ਵਿੱਚ ਸਾਡੇ ਜਵਾਕਾਂ ਨੂੰ ਪੰਜਾਬੀ ਮਾਂ ਬੋਲੀ ਬੋਲਣ ਤੇ ਜੁਰਮਾਨੇ ਹੋ ਜਾਂਦੇ ਨੇ ਇਹ ਵੀਆ ਘੱਟਾ ਨਾ ਸਾਨੂੰ ਲੱਗਦਾ ਹਰੇ ਵਿਦਿਆਰਥੀਆਂ ਨੂੰ ਕੋਈ ਡਰ ਨਹੀਂ ਘੱਟ ਕੋਈ ਖਤਰਾ ਨਹੀਂ ਇਹ ਬਲੇਸਾ ਆਪਣੇ ਦਵਾਜ ਤੋਂ ਕਰ ਦਿਓ ਸੁਣ ਲਗਾ ਕੁਈ ਨਾਏ ਕੋਈ ਹੋਰ ਯੂਨਿਵਰਸਿਟੀ ਵੇਰ ਕਰਦੀ ਐ ਤਾਂ ਨਾਲ ਦੀ ਨਾਲ ਸਾਰੇ ਇਕੱਠੇ ਹੋ ਕੇ ਤੇਰਾ ਪਰਜੋਰ ਤਰੀਕੇ ਨਾਲ ਵਿਰੋਧ ਕਰੋ ਅਸਲ ਵਿੱਚ ਇਹ ਕੰਦਾ ਦਿੱਲੀ ਦੀਆਂ ਯੂਨਿਵਰਸਿਟੀਆਂ ਨਹੀਂ ਕੰਦੇ ਸਿੱਧ ਸਰਕਾਰ ਨਹੀਂ ਭਵੰਤ ਨਾਲ ਵੀ ਹੱਥੋਕਾ ਬਣਿਆ ਹੋਇਆ ਐ ਇਹ ਮਰੀਪੁਰ ਤੇਰੀ ਨਾਲ ਹੀ ਐ ਇਹ ਸਾਹ ਨਾਲ ਜੋ ਲਿਸਟਰ ਨਾਮ ਲਾ ਕੇ ਦੇਆ ਵੀ ਕਿਵੇਂ ਕਿਵੇਂ ਪਸਾਨ ਆਦੂਗਾ ਕਿਵੇਂ ਕਿਵੇਂ ਹੋਰੋਸੀ ਨਸ਼ਕਾ ਮळे ਆਦੂਗਾ ਜਲੇ ਲੋਕਾਂ ਨੂੰ ਲਾਂਬਾ ਕਰਦੇ ਆ ਸੰਸਾਰਾਂ ਦੇ ਲਾਂਬਾ ਪਾ ਰਹੇ ਆ ਉਹਨਾਂ ਨਾਲ ਅੱਜ ਲਸ਼ਕਾ ਮਾਰ ਕੇ ਦਿੱਤੀ ਜਾਂਦਾਂ ਨੇ ਉਹਦੇ ਸਹਾ ਨਾਲ ਹੋਏ ਤੋਂ ਡਾ ਹੋ ਜਨਾਂ ਨੇ ਇਹ ਸਾਰੀ ਭਰਾਵੋ ਘੋਤਦੀ ਐ ਇੱਕੋ ਹੀ ਨੇ ਜੋ ਲਗਾ ਤਾਰਾ ਸ਼ਿ ਨਸ਼ਕਾ ਮळे ਲਾਂਬਾ ਲੋਕਾਂ ਨੂੰ ਦਵਾਉਣ ਦੇ ਲਈ ਉਹਨਾਂ ਨੇ ਜਵਾਨਾ ਬਣ ਕਰਦੇ ਵੀ ਲੋਕਾਂ ਨੂੰ ਰੋਹ ਦੇ ਲਈ ਸਾ ਜਿਹੜੇ ਲਗਾਤਾਰ ਛਾਪੇ ਵੱਜਦੇ ਸੋਅ ਇਕੱਠੇ ਹੋ ਕੇ ਲਾਹ ਹੁੰਦੀ ਕਰਕੇ ਦਾਬੋਧ ਵੀ ਕਰ ਗਏ ਤੇ ਸਾਡੇ ਜਿਹੜੇ ਮੋਰਚੇ ਲੱਗੇ ਹੋਏ ਨੇ ਸ਼ੰਭੂ ਤੇ ਖਲੋਰੀ ਸਾਡੇ ਨਾਲ ਦੇ ਬੰਦੇ ਬੈਠੇ ਨੇ ਲੜ ਰਹੀਆਂ ਨੇ ਜਿਹੜੇ ਸੱਤਾਂ ਅੱਠਾਂ ਮਹੀਨਿਆਂ ਤੋਂ ਸੰਗ ਉਹਨਾਂ ਮੋਰਚਿਆਂ ਨੂੰ ਮਜ਼ਬੂਤ ਕਰਨ ਦੀ ਲੋੜ ਆ ਸਾਡਾ ਕੋਈ ਇਨਸਾਫ ਮੋਰਚਾ ਮੁਹਾਲੀ ਦੇ ਰਕਤਾਂ ਬੰਦੀ ਸਿੰਘਾਂ ਦੀ ਰਿਹਾਈ ਲਈ ਲੱਗਿਆ ਹੋਇਆ ਕੀ ਇਹ ਦੀ 35 35 ਸਾਲ ਤੋਂ ਸਜਾਵਾਂ ਪੁਰੀਆਂ ਕਰਕੇ ਜਿਲ੍ਹਾ ਦੇ ਬੰਦ ਨੇ ਉਹਨਾਂ ਮੋਰਚਨ ਦੀ ਸਾਡਾ ਜਨਮ ਦਾ ਭਰਾ ਉਹ ਫਾਜਰ ਹੋਣਾ। ਸੋ ਫਿਰ ਤੇ ਮੈਂ 2-4 ਮਾਰੇ ਲਾਉਂਦਾ ਬੁਲੰਦ ਆਵਾਜ਼ ਦੇ ਵਿੱਚ ਉਹਨਾਂ ਦਾ ਜਲਾਵ ਮੈਂ। ਦਸਾਂ yeah